ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਪਟਿਆਲਾ ਦੇ ਵਿੱਚ ਈ ਰਿਕਸ਼ਾ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੁਣ ਪੁਲਿਸ ਹਰਕਤ ਦੇ ਵਿੱਚ ਆਈ ਹੈ। ਪੁਲਿਸ ਦੇ ਵੱਲੋਂ ਹੁਣ ਵਾਰਨਿੰਗ ਦਿੱਤੀ ਗਈ ਹੈ ਕਿ ਜਿਹੜਾ ਵੀ ਵਾਇਓਲੇਸ਼ਨ ਕਰਦਾ ਹੈ, ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਪੁਲਿਸ ਦੇ ਵੱਲੋਂ ਵਾਰਨਿੰਗ ਦਿੱਤੀ ਗਈ ਹੈ ਕਿ ਆਪਣੇ ਕਾਗਜ਼ ਪੱਤਰ 10 ਦਿਨ ਦੇ ਅੰਦਰ ਅੰਦਰ ਪੂਰੇ ਕਰ ਲਵੋ, ਨਹੀਂ ਤਾਂ 11ਵੇਂ ਦਿਨ ਤੋਂ ਚਲਾਨ ਕਾਰਵਾਈ ਸ਼ੁਰੂ ਹੋ ਜਾਵੇਗੀ। ਪੁਲਿਸ ਦਾ ਆਖਣਾ ਹੈ ਕਿ ਕਾਫੀ ਜ਼ਿਆਦਾ ਰਜਿਸਟ੍ਰੇਸ਼ਨ ਹੋ ਚੁੱਕੀਆਂ ਨੇ, ਈ ਰਿਕਸ਼ਾ ਵਾਲੇ ਆਪਣੇ ਕਾਗਜ਼ ਪੱਤਰ ਤਿਆਰ ਕਰਵਾ ਰਹੇ ਨੇ, ਦਿੱਤੀ ਗਈ ਵਾਰਨਿੰਗ ਤੇ ਅਮਲ ਕੀਤਾ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਬੀਤੇ ਕੱਲ ਪਟਿਆਲਾ ਤੋਂ ਇੱਕ ਈ ਰਿਕਸ਼ਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ ਸੀ। ਇਸ ਵੀਡੀਓ ਦੇ ਵਿੱਚ ਇੱਕ ਈ ਰਿਕਸ਼ਾ ਦੇ ਵਿੱਚ ਜਿੰਨੀ ਜਗ੍ਹਾ ਹੈ, ਉਸ ਤੋਂ ਜ਼ਿਆਦਾ ਸਵਾਰੀਆਂ ਬਿਠਾਈਆਂ ਗਈਆਂ ਸਨ, ਪਰੰਤੂ ਸਭ ਤੋਂ ਵੱਡੀ ਗੱਲ ਇਹ ਸੀ ਕਿ ਇਸ ਈ ਰਿਕਸ਼ਾ ਦੀ ਛੱਤ ਤੇ ਵੀ ਸਵਾਰੀਆਂ ਬਿਠਾਈਆਂ ਗਈਆਂ ਸਨ, ਜਿਹੜਾ ਕਿ ਖੁਦ ਹੀ ਖਤਰਾ ਸਹੇੜਨ ਵਾਲੀ ਗੱਲ ਸੀ। ਇਹੋ ਜਿਹੀ ਇੱਕ ਗਲਤੀ ਦੇ ਨਾਲ ਇਹ ਲੋਕ ਖੁਦ ਤਾਂ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਹੀ ਨੇ, ਨਾਲ ਹੀ ਦੂਸਰਿਆਂ ਦੇ ਲਈ ਖਤਰਾ ਵੀ ਪੈਦਾ ਕਰਦੇ ਨੇ। ਕਿਸੇ ਰਾਹਗੀਰ ਦੇ ਵੱਲੋਂ ਇਹ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਸੀ ਤੇ ਹੁਣ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਦਿਖਾਈ ਦੇ ਰਿਹਾ।
ਹਾਂ, ਜਿਹੜਾ ਨਾਕਾ ਲਾਇਆ ਹੋਇਆ ਦੱਸ ਦਿਓ।
ਹਾਂਜੀ।
ਨਾਕਾ ਲਾਇਆ ਹੋਇਆ ਤੁਸੀਂ?
ਇਹ ਅਸੀਂ ਸਮੇਂ-ਸਮੇਂ ਤੇ ਹਰੇਕ ਵਹੀਕਲ ਦੀ ਚੈਕਿੰਗ ਕਰਦੇ ਹੁੰਦੇ ਹਾਂ, ਜਿਸ ਦੇ ਤਹਿਤ ਜਿਹੜਾ ਆਪਣਾ ਟ੍ਰੈਫਿਕ ਨਿਯਮਾਂ ਦੀ ਵਾਇਲੇਸ਼ਨ ਕਰਦਾ, ਉਹਦੇ ਖਿਲਾਫ ਅਸੀਂ ਪਹਿਲਾਂ ਵਾਰਨਿੰਗ ਦਿੱਤੀ ਕਾਫੀ ਦਿਨ, ਹੁਣ ਅਸੀਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਜਿਵੇਂ ਈ ਰਿਕਸ਼ਾ ਵਗੈਰਾ ਨੇ, ਜਿਹੜਾ ਬਿਨਾਂ ਕਾਗਜ਼ ਪੱਤਰ ਤੋਂ ਚੱਲ ਰਹੇ ਨੇ, ਬਿਨਾਂ ਰਜਿਸਟ੍ਰੇਸ਼ਨ ਤੋਂ ਚੱਲ ਰਹੇ ਨੇ, ਉਹਨਾਂ ਦੇ ਖਿਲਾਫ ਅਸੀਂ ਚਲਾਨ ਕਰ ਰਹੇ ਹਾਂ।
ਕਿੰਨੇ ਕੁ ਈ ਰਿਕਸ਼ਾ ਵਾਲੇ ਲੋਕਾਂ ਨੂੰ ਚਲਾਨ ਕਰਦੇ, ਕੀ ਕੀ ਕਹਿਣਾ ਚਾਹੁੰਦੇ ਇਹਨਾਂ ਨੂੰ?
ਈ ਰਿਕਸ਼ਾ ਵਾਲਿਆਂ ਨੂੰ ਤਾਂ ਮੈਂ ਇਹੀ ਪਹਿਲਾਂ ਵੀ ਕਿਹਾ ਸੀਗਾ, ਪਹਿਲਾਂ ਇਹਨਾਂ ਨੂੰ 10 ਦਿਨ ਦਿੱਤੇ ਸੀਗੇ ਵੀ 10 ਦਿਨ ਦੇ ਵਿੱਚ ਆਪਣੇ ਕਾਗਜ਼ ਪੱਤਰ ਪੂਰੇ ਕਰ ਲਓ, ਨਹੀਂ ਤਾਂ ਫਿਰ ਅਸੀਂ 11ਵੇਂ ਦਿਨ ਤੋਂ ਬਾਅਦ ਚਲਾਨ ਕਰਨੇ ਸ਼ੁਰੂ ਕਰਾਂਗੇ। ਉਸੇ ਤਹਿਤ ਹੀ ਹੁਣ ਕਾਫੀ ਹੱਦ ਤੱਕ ਰਜਿਸਟ੍ਰੇਸ਼ਨ ਹੋ ਗਈ ਆ। ਜਿਹੜੇ ਨਹੀਂ ਰਜਿਸਟਰਡ ਹੋਏ ਜਾਂ ਜਿਹੜੇ ਵਾਇਲੇਸ਼ਨ ਕਰਦੇ ਨੇ, ਅਸੀਂ ਉਹਨਾਂ ਦੇ ਚਲਾਨ ਕਰ ਰਹੇ ਹਾਂ।